ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਮੱਝ ਵਿਕਾਊ ਆਪਣੇ ਕਿਸੇ ਖਾਸ ਮਿੱਤਰ ਕੋਲੇ। ਇਹ ਪਿਓਰ ਮੋਹਰਾ ਨਸਲ ਦੀ ਹੈ। ਇਹਨਾਂ ਨੇ ਕਿੰਨਾ ਟਾਈਮ ਹੋ ਗਿਆ ਵੀਰੇ ਲੈਤੀ ਨੂੰ?
ਸੱਤ ਮਹੀਨੇ।
ਸੱਤ ਮਹੀਨੇ ਹੋ ਗਏ ਲੈਤੀ ਨੂੰ, ਸੱਤ ਸਾਢੇ ਕੁ ਛੇ ਮਹੀਨੇ ਨੂੰ ਸੂਈ ਨੂੰ ਹੋ ਗਏ। ਤੇ ਪਿਓਰ ਮੋਹਰਾ ਨਸਲ ਦੀ ਆ। ਤੇ ਆਪ ਬਾਈ ਕਰਦਾ ਡਿਊਟੀ, ਘਰੇ ਰਹਿੰਦਾ ਨਹੀਂ ਹੈਗਾ ਤੇ ਸਾਂਭ ਸੰਭਾਲ ਹੈ ਨਹੀਂ ਇਹਦੀ। ਤੇ ਇਸ ਟਾਈਮ ਛੇ ਲੀਟਰ ਦੁੱਧ ਆ ਇਹਦੇ ਕੋਲੇ, ਤੇ ਚਾਹੇ ਦੋ ਡੰਗ ਤਿੰਨ ਤਿੰਨ ਚੋਲਿਓ, ਚਾਹੇ ਇੱਕ ਡੰਗ ਪੰਜ ਕਿਲੋ ਚੋਲਿਓ। ਤੇ ਪਿਓਰ ਮੋਹਰਾ। ਤੇ ਨਾਲ ਇਹਦੇ ਕੀ ਆ ਬਾਈ ਬੱਚਾ?
ਕੱਟਾ।
ਨਾਲ ਇਹਦੇ ਬਈਆ ਕੱਟਾ ਇੰਨਾ ਕੁ, ਤੇ ਸਾਢੇ ਛੇ ਸੱਤ ਮਹੀਨਿਆਂ ਦਾ ਕੱਟਾ ਆਹ। ਤੇ ਇਹ ਵੀਰੇ ਵਿਕਾਊ ਆ, ਤੁਹਾਨੂੰ ਮੱਝ ਦਿਖਾ ਦਿੰਨਾ। ਤੇ ਮੱਝ ਚੰਗੀ ਹੈਗੀ ਤੇ ਸਮਾਈ ਨਹੀਂ ਬਾਈ, ਡਿਊਟੀ ਕਰਦਾ ਸਰਕਾਰੀ ਤੇ ਸਾਂਭ ਸੰਭਾਲ ਹੈ ਨਹੀਂ। ਤੇ ਬਾਕੀ ਵੀਡੀਓ 'ਚ ਤੁਹਾਨੂੰ ਦੀਂਦੇ ਹੀ ਆ, ਜਗ੍ਹਾ ਵੀ ਹੈ ਨਹੀਂ ਬਾਈ ਕੋਲੇ ਨਹੀਂ ਖੁੱਲੀ। ਤੇ ਬਾਈ ਕਹਿੰਦਾ ਵੀ ਆਪਾਂ ਡੰਗਰ ਪਸ਼ੂ ਰੱਖਣਾ ਨਹੀਂ ਹੈਗਾ, ਬਾਈ ਨੂੰ ਮਿਲ ਗਈ ਨੌਕਰੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਪੰਜਾਹ ਹਜ਼ਾਰ ਦੇ ਦਿਆਂਗੇ, ਬਾਕੀ ਮੌਕੇ ਤੇ ਕਰ ਲਾਂਗੇ।
ਇਹ ਬਾਈ ਹਾਂ ਜਾਂ ਨਾ ਪੰਜਾਹ ਤੋਂ ਪਚਵੰਜਾ ਹਜ਼ਾਰ ਦੇ ਵਿੱਚ ਬਣ ਜੂ, ਹਾਂ ਜਾਂ ਨਾ। ਤੇ ਇੰਨੇ ਕੁ ਦਾ ਤੁਹਾਨੂੰ ਪਤਾ ਆਉਂਦਾ ਵੀ ਕੁਛ ਨਹੀਂ ਬਾਈ। ਤੇ ਹਾਂ, ਤੇ ਬਾਕੀ ਖੁਰਾਕ ਦੇ ਹਿਸਾਬ ਨਾਲ ਦੁੱਧ ਵੱਧ ਜੂਗੀ।
ਡੇਢ ਮਹੀਨੇ
ਤੇ ਕੋਈ ਥਣਾਂ 'ਚ ਨੁਕਸ ਨਹੀਂ, ਮੈਂ ਮੱਝ ਦਿਆਂ 'ਚ ਕੋਈ ਲੱਤ ਨਹੀਂ ਮਾਰਦੀ ਤੇ ਜਮਾ ਓਕੇ ਆ।
ਡੇਢ ਮਹੀਨਾ ਹੋ ਗਿਆ ਟੀਕਾ ਭਰਾਈ ਨੂੰ।
ਹਾਂ, ਡੇਢ ਮਹੀਨੇ ਦੀ ਗੱਭਣ ਵੀ ਹੈਗੀ ਆ, ਟੀਕਾ ਵੀ ਭਰਾਇਆ ਹੋਇਆ।
ਬਾਕੀ ਪਹਿਲਾਂ ਹੋਣਗੇ ਚੈੱਕ ਤਾਂ ਹੁੰਦੀ ਨਹੀਂ ਅੱਜ।
ਹਾਂ, ਬਾਕੀ ਚੈੱਕ ਹੁੰਦੀ ਨਹੀਂ ਹੈਗੀ, ਅਸੀਂ ਦੱਸਤਾ ਤੁਹਾਨੂੰ ਵੈਸੇ, ਅੱਗੇ ਤੁਹਾਡੀ ਕਿਸਮਤ ਆ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਜਿਹਨੇ ਕੋਈ ਲੈਣ ਦਾ ਚਾਹਵਾਨ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਮਾਲਕ ਬਾਈ ਦਾ ਨੰਬਰ ਮਿਲ ਜੂਗਾ। ਤੇ ਨਾਲ ਉਹ ਕੱਟਾ ਹੈਗਾ ਤੇ ਇੱਕ ਆ ਮੱਝ ਹੈਗੀ, ਪਿਓਰ ਮੋਹਰਾ ਨਸਲ ਦੀ ਹੈ ਵੀਰੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ, ਵੀਡੀਓ ਨੂੰ ਸ਼ੇਅਰ ਕਰ ਦਿਓ।
ਜਵਾਲ ਸਾਰਾ ਚਿੱਟਾ।
ਧੰਨਵਾਦ ਵੀਰੇ ਸਾਰਿਆਂ ਦਾ।